ਬਾਈ ਜੀ, ਵਧੀਆ।
ਹੋਰ ਮੋਰਚਾ ਚੜ੍ਹਦੀ ਕਲਾ ਚ ਬਾਈ?
ਪੂਰਾ ਚੜ੍ਹਦੀ ਕਲਾ ਚ ਹੈ ਜੀ, ਫਤਿਹ ਆ ਜਮਾ। ਹਾਂਜੀ, ਤੇ ਬਾਕੀ ਅਸੀਂ ਜਿਵੇਂ ਕਹਿੰਦਾ ਵੀ ਸਾਰੇ ਡਾਕਟਰ ਸਾਹਿਬਾਨ ਪਿੰਡਾਂ ਚੋਂ ਇਕੱਠੇ ਹੋ ਕੇ ਤੇ ਸਮਰਥਨ ਵਾਸਤੇ ਆਏ ਆ।
ਡਾਕਟਰਾਂ ਦੀ ਜਥੇਬੰਦੀ ਸਾਰੇ ਹਾਂ?
ਹਾਂ, ਡਾਕਟਰ ਜਥੇਬੰਦੀ ਜੀ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਬਲਾਕ ਧਨੌਲਾ।
ਸਾਰੇ ਡਾਕਟਰ ਇਕੱਠੇ ਹੋ ਕੇ ਆ ਗਏ ਬਈ, ਹੈਂ?
ਬਾਕੀ
ਹਾਂਜੀ ਹਾਂ, ਸਾਰੇ ਡਾਕਟਰ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਆ, ਪਿੰਡਾਂ ਦੇ ਵਿੱਚ ਆਪਾਂ ਪ੍ਰੈਕਟਿਸ ਕਰਦੇ ਆ, ਉਹ ਸਾਰੇ ਆਏ ਹੈਗੇ। ਸਾਰਿਆਂ ਨੇ ਇਹਦੇ ਵਿੱਚ ਹਿੱਸਾ ਲਿਆ ਹੈਗਾ। ਅਸੀਂ ਅੱਗੇ ਜਾ ਕੇ ਵੀ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰਾਂਗੇ ਵੀ ਉੱਥੇ ਬਹੁਤ ਤੋਂ ਬਹੁਤ ਲੋਕ ਪਹੁੰਚੋ।
ਲੱਗਦਾ ਨਹੀਂ ਬਈ ਇਹ ਜਿਵੇਂ ਡੱਲੇਵਾਲ ਸਾਹਿਬ ਲਗਾਤਾਰ ਤੁਸੀਂ ਡਾਕਟਰ ਹੋ ਨਾ, ਉਹਨਾਂ ਦੀ ਸਿਹਤ ਨਾਲ ਜੁੜਿਆ, ਸਿਹਤ ਦੀ ਗੱਲ ਹੈ, ਸਰਕਾਰਾਂ ਨੂੰ ਮੰਨ ਲੈਣਾ ਚਾਹੀਦਾ, ਜਿਵੇਂ ਵੱਡਾ ਲੀਡਰ ਹੈ ਜਿਹੜਾ ਇੱਕ ਗਵਾ ਦੇ ਤਾਂ ਬਹੁਤ ਵੱਡਾ ਨਾ ਲਾਸ ਹੈ।
ਬਹੁਤ ਵੱਡਾ ਘਾਟਾ ਪੈਣਾ ਜੀ, ਕਿਉਂਕਿ ਹੁਣ ਜਿਹੜੇ ਲੀਡਰ ਨੇ ਜੀ ਬਹੁਤ ਸਮੇਂ ਤੋਂ ਇਸ ਮੋਰਚੇ ਨਾਲ ਜੁੜੇ ਹੋਏ ਨੇਗੇ, ਸਾਰੀ ਜਾਣਕਾਰੀ ਹੈ ਉਹਨਾਂ ਨੂੰ, ਕਿਉਂਕਿ ਜੇ ਸਾਡੇ ਹੱਥੋਂ ਇਹ ਖੁੰਝ ਜਾਂਦੇ ਨੇ ਤਾਂ ਇਹੋ ਜਿਹਾ ਲੀਡਰ ਮੁੜ ਕੇ ਮਿਲਣਾ ਬਹੁਤ ਮੁਸ਼ਕਲ ਹੈ।
ਤਾਂ ਕਿਹੜੇ ਪਿੰਡਾਂ ਤੋਂ ਬਾਈ ਇਧਰਲੇ ਪਾਸੇ ਸੰਗਰੂਰ ਵਾਲੇ ਕੋ?
ਇਹ ਆਪਣੇ ਜਿਵੇਂ ਬਲਾਕ ਬਰਨਾਲਾ, ਬਲਾਕ ਧਨੌਲਾ, ਜ਼ਿਲ੍ਹਾ ਜਿਵੇਂ ਬਰਨਾਲਾ ਆ ਗਿਆ, ਉਪਲੀ, ਰਾਜਗੜ੍ਹ, ਫਰਵਾਹੀ, ਬਡਬਰ, ਭੈਣੀ, ਕੱਟੂ ਵਾਲੀਆਂ ਤੇ ਇਹ ਸਾਰੇ ਪਿੰਡ ਆ ਗਏ।
ਮਾਨ ਸਾਹਿਬ ਦੇ ਗੜ੍ਹ ਚੋਂ ਹੈ, ਗੜ੍ਹ ਚੋਂ ਜਮਾਂ ਹੈ।
ਹਾਂ ਹਾਂ, ਪੂਰੇ। ਮੈਂ ਇਹ ਜਿੱਤੋਂ ਜਮਾ ਜਿਵੇਂ ਕਹਿ ਦਈਏ ਵੀ ਬੂਥ ਲਵਾ ਆਉਂਦੇ ਆ, ਜਿਹਦੇ ਬੰਨੀ ਉਹ ਜੀ ਇਹ ਤੁਹਾਨੂੰ ਪਤਾ ਹੀ ਆ, ਅਸੀਂ ਐ ਨਹੀਂ ਦੇਖਦੇ ਵੀ ਕਿਹਦੀ ਸਰਕਾਰ ਆ, ਕੀ ਉਹ ਆ, ਬਸ ਜਿੱਧਰ ਨੂੰ ਹੋ ਗਏ ਬਸ ਪਾਰ ਆ ਕੰਮ।
ਤੇ ਹੁਣ ਕਿਵੇਂ ਲੱਗਦਾ ਮਾਨ ਸਾਹਿਬ ਨੇੜੇ ਜੇ ਬੈਠੇ ਤੇ ਆਉਂਦੇ ਹੈ ਨਹੀਂਗੇ ਜਮਾਂ ਹੀ?
ਕੌਣ ਆਪਣੇ ਭਗਵੰਤ ਮਾਨ? ਉਹਦਾ ਪਤਾ ਹੀ ਆ ਉਹਨਾਂ ਦਾ ਤਾਂ, ਸਾਰੇ ਵਾਅਦੇ ਕਰਕੇ ਜਿਵੇਂ ਕਹਿੰਦਾ ਆਪਾਂ ਇੱਕ ਭੰਡ ਚੁਣ ਲਿਆ, ਉਹਨੂੰ ਚੁਣ ਲਿਆ, ਉਹਨੇ ਹੁਣ ਬਸ ਆਪਾਂ ਹਾਸੀਆਂ ਖੇਡੀਆਂ ਕਰ ਲੀਆਂ, ਲੋਕਾਂ ਦੇ ਦੰਦ ਕਢਾਤੇ ਤੇ ਬਸ ਓਕੇ ਆ ਕੰਮ। ਤੇ ਕੀ ਆ, ਉਹਨਾਂ ਨੂੰ ਵੀ ਚਾਹੀਦਾ, ਉਹਨਾਂ ਨੇ ਵੀ ਆਪਣੇ ਨਾਲ ਵਾਅਦੇ ਕੀਤੇ ਸੀ ਵੀ ਤੁਹਾਨੂੰ ਅਸੀਂ ਐਮਐਸਪੀ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਕੱਲਾ ਸੈਂਟਰ, ਹਾਂ, ਸੈਂਟਰ ਦਾ ਸਰਕਾਰ ਨਹੀਂ, ਭਗਵੰਤ ਮਾਨ ਨੂੰ ਵੀ ਚਾਹੀਦਾ ਇਹ ਵੀ ਕੋਸ਼ਿਸ਼ ਕਰਨ, ਉਹਨਾਂ ਕੋਲ ਜਾਣ, ਗਲ 'ਚ ਡੰਡਾ ਦੇਣ ਉਹਨਾਂ ਦੇ। ਜੁਰਤ ਹੋਵੇ ਬੰਦੇ 'ਚ, ਜੁਰਤ ਹੋਣੀ ਚਾਹੀਦੀ ਆ। ਕੱਲਾ ਬੰਦਾ ਕਿਹੜਾ ਨਾ ਇੱਕ ਪਾਸੇ ਹੋ ਜੇ, ਜਿਵੇਂ ਉਹ ਬੰਨ੍ਹ ਮਾਰਿਆ ਸੀ ਆਪਣੇ ਮੂਸੇ ਵਾਲੇ ਨੇ ਗੀਤ 'ਚ ਉਹਨਾਂ ਦਾ ਗਾਇਆ, ਆਪਣੇ ਕੀ ਆ ਉਹਨਾਂ ਦਾ ਜਟਾਣਾ, ਬਲਵਿੰਦਰ ਜਟਾਣਾ। ਦੇਖ ਲਓ, ਕੱਲੇ ਨਹੀਂ ਡੇਕਾਂ ਲਵਾਤੀਆਂ ਸੀ ਨਾ। ਉਹ ਗੱਲ ਆ ਵੀ ਜਿਵੇਂ ਪਹਿਲਾਂ ਆਪਣੇ ਤੇ ਪਾਣੀ ਛੱਡਿਆ, ਕਿਉਂ ਛੱਡਿਆ ਗਿਆ? ਜੇ ਆਪਣਾ ਮੁੱਖ ਮੰਤਰੀ ਚੱਜ ਦਾ ਨਹੀਂ, ਫੇਰ ਹੀ ਛੱਡਿਆ ਗਿਆ। ਇਹ ਗੱਲਾਂ ਸੋਚਣ ਵਾਲੀਆਂ ਨੇ ਆਪਾਂ। ਹਾਂ, ਕੱਲਾ ਸੈਂਟਰ ਨੂੰ ਨਾ ਕਹੋ, ਜੇ ਆਪਾਂ ਕਹੀਏ ਸੈਂਟਰ ਸੈਂਟਰ, ਇਹ ਇਹਦਾ ਕੰਮ ਵੀ ਆ। ਆਪ ਤਾਂ ਇਹ ਬਸ ਚੁਟਕਲੇ ਸੁਣਾ ਤੇ ਲੋਕਾਂ ਦੇ ਢਿੱਡ ਪਕਾ ਤੇ, ਇਹਦੇ ਕੋਲ ਇਹੀ ਕੰਮ ਆ, ਹੋਰ ਕੋਈ ਕੰਮ ਨਹੀਂ। ਅਸੀਂ ਤਾਂ ਸਿੱਧੀ, ਅਸੀਂ ਸੰਘਰਸ਼ੀ ਬੰਦੇ ਆ, ਅਸੀਂ ਕਿਸੇ ਸਰਕਾਰ ਤੋਂ ਨਹੀਂ ਡਰਦੇ।
ਬਿਲਕੁਲ ਜੀ, ਡਰਨਾ ਵੀ ਨਹੀਂ ਚਾਹੀਦਾ।
ਹਾਂ ਹਾਂ, ਖਾਲਿਸਤਾਨੀ ਆ ਮੈਂ, ਸਿੱਧੀ ਗੱਲ ਆ। ਕੋਈ ਕੁਛ ਮਰਜ਼ੀ, ਜਿਵੇਂ ਕਹਿੰਦੇ ਆ ਵੀ ਹੱਕ 'ਚ ਹੈਗੇ ਆ।
ਦੀਪ ਸਿੱਧੂ ਨੂੰ ਵੀ ਯਾਦ ਕਰਦੇ ਹੋ ਬਾਈ ਫਿਰ?
ਹਾਂ, ਦੀਪ ਸਿੱਧੂ ਨੂੰ ਪੂਰਾ ਯਾਦ ਕਰਦਾ, ਬਹੁਤ ਵੱਡਾ ਘਾਟਾ ਪਿਆ ਉਹਦੇ ਜਾਣ ਨਾਲ।
ਦੀਪ ਸਿੱਧੂ ਇੱਕ ਬਹੁਤ, ਉਦੋਂ ਜੇ ਦੀਪ ਸਿੱਧੂ ਕੀ ਕਹਿੰਦੇ ਸੀ ਵੀ ਆਪਾਂ ਇੱਥੇ ਅੱਜ ਬੈਠੇ ਆ, ਆਪਾਂ ਪੂਰੀਆਂ ਮੰਗਾਂ, ਉਹਨਾਂ ਨੇ ਵੀ ਕਿਹਾ ਸੀ ਨਾ ਵੀ ਮੂੰਗੀ ਤੇ, ਮੂੰਗੀ ਦੀ ਫਸਲ ਤੇ ਜਾਂ ਹੋਰ ਸਾਰੀ ਫਸਲ ਤੇ, ਗੱਲ ਸੁਣੋ, ਹਾਂ, ਵੀ ਉਹ ਤੇ ਸਾਰਾ ਵੀ ਆਪਾਂ ਫੇਰ ਜਾਣਾ। ਆਪਾਂ ਥੋੜਾ ਜਿਹਾ ਪਹਿਲਾਂ ਉੱਠ ਕੇ ਚਲੇ ਗਏ ਆਪਾਂ ਉਦੋਂ। ਜੇ ਆਪਾਂ ਉਦੋਂ ਹਜੇ ਬੈਠੇ ਰਹਿੰਦੇ ਤਾਂ ਆਪਣੇ ਇਹ ਵੀ ਹੱਲ ਹੋ ਜਾਣੇ ਸੀ।
ਹਾਂ, ਡੱਲੇਵਾਲ ਸਾਹਿਬ ਵੀ ਕਹਿੰਦੇ ਸੀਗੇ ਵੀ ਜਿਹੜੇ ਆਪਾਂ ਨੂੰ ਨਹੀਂ ਉੱਠਣਾ ਚਾਹੀਦਾ, ਹਨਾ?
ਹਾਂ, ਹਾਂ।
ਤਾਂ ਬਾਈ ਜੀ,
ਕੋਈ ਗੱਲ ਨਹੀਂ, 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 ਐ ਨਹੀਂ ਗੱਲ ਤਾਂ ਜਿਹੜੀ ਜਦੋਂ, ਹਾਂ ਜੀ, ਦੱਸੋ, ਕੋਈ ਗੱਲ ਨਹੀਂ।
ਆਪਣਾ ਪਤਾ ਕੀ ਹੈ?
ਆਪਣਾ ਮੇਨ ਮੁੱਦਾ ਕੀ ਆ ਵੀ ਅਸੀਂ ਇੱਥੇ ਜਿਵੇਂ ਮਰਨ ਵਰਤ ਤੇ ਆਪਣੇ ਬਹੁਤ ਵੱਡੇ ਇਹ ਆਗੂ ਨੇ, ਠੀਕ ਆ, ਅਸੀਂ ਇਹਨਾਂ ਦੇ ਨਾਲ ਆ। ਤੇ ਜੇ ਇਹਨਾਂ ਨੂੰ ਕੋਈ ਗੱਲਬਾਤ ਹੁੰਦੀ ਆ, ਅਸੀਂ ਜਿੰਨੀ ਡਾਕਟਰ ਜਥੇਬੰਦੀ, ਅਸੀਂ ਪਿੰਡਾਂ 'ਚ ਵੀ ਸਾਰੇ ਲੋਕਾਂ ਨੂੰ ਨਾਲ ਜੋੜ ਕੇ, ਜਿਵੇਂ ਕਹਿੰਦਾ ਵੀ ਇਹ ਗਲ 'ਚ ਡੰਡਾ ਦੇ ਦਾਂਗੇ ਮੋਦੀ ਦੇ, ਠੀਕ ਆ। ਸੈਂਟਰ ਸਰਕਾਰ ਇਹ ਨਾ ਸਮਝੇ, ਇਹਨਾਂ ਨੂੰ ਪਤਾ ਹੀ ਆ ਪੰਜਾਬ ਬਾਰੇ, ਇਹ ਗੁਰੂਆਂ ਦੀ ਧਰਤੀ ਆ। ਤੇ ਜਿਵੇਂ ਕਹਿੰਦਾ ਵੀ ਅਸੀਂ ਡਰਨ ਵਾਲੇ ਨਹੀਂ ਹੈਗੇ ਕਿਸੇ ਤੋਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਆ, ਇਹਨਾਂ ਤੋਂ ਇੱਕ ਮਿੰਟ, ਇਹਨਾਂ ਦੀ ਸਟੇਟਮੈਂਟ।
ਹਾਂਜੀ ਪ੍ਰਧਾਨ ਜੀ, ਅੱਜ ਸਹਿਯੋਗ ਦੇਣ ਆਏ ਹੋ, ਜਥੇ ਤੇ ਪਹੁੰਚੇ ਹੋ।
ਬਾਈ ਜੀ, ਗੱਲ ਇਹ ਆ ਵੀ ਅੱਜ ਦਾ ਜਿਹੜਾ ਮੁੱਦਾ ਹੈ ਨਾ ਮੇਨ, ਉਹ ਤਾਂ ਹੈਗਾ ਕਿਸਾਨ ਜਥੇਬੰਦੀਆਂ ਨੂੰ ਹਮਾਇਤ ਕਰਨ ਦਾ ਔਰ ਕਿਵੇਂ ਐਮਐਸਪੀ ਲੈਣੀ ਆਪਾਂ ਨੇ, ਕਿਵੇਂ ਗਾਰੰਟੀ ਕਾਨੂੰਨ ਮਤਲਬ ਪਾਸ ਕਰਵਾਉਣੇ ਨੇ। ਅਸਲ 'ਚ ਗੱਲ ਇਹ ਅੱਜ, ਅਸਲ 'ਚ ਇਹ ਖਾਲਿਸਤਾਨ ਦੀਆਂ ਗੱਲਾਂ ਨਹੀਂ ਹੈਗੀਆਂ ਇੱਥੇ। ਇਹ ਜਿਵੇਂ ਬਾਈ ਨੇ, ਚਲੋ ਇਹ ਪੱਖੀ ਹੈਗਾ ਬੰਦਾ।
ਮੈਂ ਖਾਲਿਸਤਾਨੀ ਹਾਂ।
ਇੱਕ ਮਿੰਟ, ਨਹੀਂ, ਉਹ ਜਥੇਬੰਦੀ ਆਈ ਖੜੀ ਅੱਜ। ਇੱਕ ਜਥੇਬੰਦੀ ਅੱਜ ਹਮਾਇਤ ਕਰਨ ਵਾਸਤੇ ਆਈ ਹੈ ਕਿਸਾਨਾਂ ਦੀ, ਔਰ ਅਸੀਂ ਕਿਸਾਨਾਂ ਦੇ ਧੀ ਪੁੱਤ ਆਂ। ਅਸੀਂ ਸਿਰਫ ਟਾਰਗੇਟ ਸਾਡਾ ਇਹ ਹੈ ਵੀ ਕਿਸਾਨਾਂ ਨੂੰ ਕਿਵੇਂ ਹਮਾਇਤ ਕਰਨੀ ਹੈ, ਕਿਸਾਨ ਜਥੇਬੰਦੀਆਂ ਕਿਵੇਂ ਜਿੱਤ ਪ੍ਰਾਪਤ ਕਰਕੇ ਇੱਥੋਂ ਮੁੜਨ, ਠੀਕ ਹੈ ਨਾ। ਸਾਰਾ ਸਾਡਾ ਕੇਂਦਰ ਬਿੰਦੂ ਇਸੇ ਤੇ ਹੈ। ਅਸੀਂ ਕਿਉਂਕਿ ਪਹਿਲਾਂ ਜਿਹੜਾ ਲੰਬਾ ਸਮਾਂ ਸੰਘਰਸ਼ ਲੜਿਆ ਹੈ, ਅਸੀਂ ਉਹਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ ਜਿੰਨਾ ਕੁ ਅਸੀਂ ਪਾ ਸਕਦੇ ਸੀਗੇ। ਟਿੱਕਰੀ ਬਾਰਡਰ ਤੇ ਵੀ ਅਸੀਂ, ਸਿੰਘੂ ਬਾਰਡਰ ਤੇ ਵੀ ਅਸੀਂ ਲਗਾਤਾਰ ਜਥੇ ਲੈ ਕੇ ਆਉਂਦੇ ਰਹੇ ਹਾਂ ਔਰ ਅੱਜ ਤੋਂ ਵੀ ਸਾਡੀ ਇਹ ਸ਼ੁਰੂਆਤ ਹੈ। ਅਸੀਂ ਮਤਲਬ ਡੱਲੇਵਾਲ ਜੀ ਦੀ ਹਮਾਇਤ ਤੇ, ਕਿਉਂਕਿ ਬਜ਼ੁਰਗ ਨੇਤਾ ਨੇ, 70-72 ਸਾਲ ਦੀ ਉਮਰ ਹੈ। ਅੱਜ ਕਿਸਾਨਾਂ ਵਾਸਤੇ ਬੜੀ ਦੁੱਖ ਦੀ ਗੱਲ ਹੈ ਵੀ ਉਹਨਾਂ ਨੂੰ ਅੱਜ 26-27 ਦਿਨ ਹੋ ਗਏ ਮਰਨ ਵਰਤ ਤੇ ਬੈਠਣਾ ਪੈ ਗਿਆ ਕਿਸਾਨਾਂ ਦੇ ਮਤਲਬ ਹਮਾਇਤ ਵਾਸਤੇ। ਮਤਲਬ ਬਹੁਤ ਵੱਡੀ ਅਫਸੋਸ ਦੀ ਗੱਲ ਹੈ। ਅੱਜ ਮੋਦੀ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਯਾਰ ਕਿੱਡੀ ਸ਼ਰਮ ਦੀ ਗੱਲ ਹੈ। ਔਰ ਕਿਸਾਨਾਂ ਨੂੰ ਆਪਾਂ ਇਹ ਕਹਿੰਦੇ ਹਾਂ ਪਹਿਲਾਂ ਵੀ ਜਦੋਂ ਵੀ ਸਰਕਾਰਾਂ ਬਣਦੀਆਂ ਨੇ, ਕਹਿੰਦੇ ਵੀ ਕਿਸਾਨਾਂ ਦੇ ਸਿਰ ਤੇ ਸਾਡੀ ਸਰਕਾਰ ਬਣੀ ਹੈ ਔਰ ਕਿਸਾਨ ਦੇ ਸਿਰ ਤੇ ਸਾਰਾ ਕੁਝ ਹੈਗਾ। ਜੇਕਰ ਅੱਜ ਕਿਸਾਨ ਜਥੇਬੰਦੀ ਨੂੰ ਜਾਂ ਕਿਸਾਨਾਂ ਨੂੰ ਕੁਝ ਹੁੰਦਾ ਹੈ ਜਾਂ ਕਾਰਪੋਰੇਟ ਘਰਾਣੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਸਾਨੂੰ ਕੋਈ ਵੀ ਹਰਬਾ ਵਰਤਣਾ ਪਵੇ, ਬੇਸ਼ੱਕ ਦੀ ਸਾਨੂੰ ਇੱਥੇ ਪੱਕੇ ਤੌਰ ਤੇ ਸਾਨੂੰ ਮੋਰਚੇ ਲਾਉਣੇ ਪੈ ਜਾਣ ਔਰ ਸ਼ਾਂਤਮਈ ਮੋਰਚੇ ਹੋਣਗੇ ਜਿਵੇਂ ਇਹ ਬੈਠੇ ਨੇ, ਕਿਉਂਕਿ ਇਹ ਮਤਲਬ ਅੱਜ ਦੀ ਗੱਲ ਨਹੀਂ, ਜਦੋਂ ਵੀ ਆਪਾਂ ਘੋਲ ਲੜਦੇ ਹਾਂ ਤਾਂ ਜੇ ਸ਼ਾਂਤਮਈ ਘੋਲ ਲੜਦੇ ਹਾਂ ਤਾਂ ਉਹਦੀ ਜਿੱਤ ਹੁੰਦੀ ਹੈ ਔਰ ਜੇ ਤੁਸੀਂ ਕੋਈ ਚੱਕਵੀਂ ਗੱਲ ਕਰਦੇ ਹੋ ਤਾਂ ਉਹਦੀ ਹਾਰ ਹੁੰਦੀ ਹੈ। ਇਹਦਾ ਮਕਸਦ ਇਹ ਨਹੀਂ ਜੇ ਆਪਾਂ ਕੋਈ ਤੇਜ਼ੀ ਨਾਲ ਮਤਲਬ ਇਸ ਤਰ੍ਹਾਂ ਦੀ ਗੱਲ ਕਰਾਂਗੇ ਤਾਂ ਉਹਦੇ 'ਚ ਮੋਦੀ ਦੀ ਜਿੱਤ ਹੋਣੀ ਹੈ। ਔਰ ਜੇ ਸਾਡੇ ਜਿਹੜੇ ਜਥੇ ਨੇ ਇਹ ਜਾਂ ਸਾਡੇ ਕਿਸਾਨ ਜਥੇਬੰਦੀਆਂ ਨੇ ਇਹ ਸ਼ਾਂਤਮਈ ਰੱਖਣਗੀਆਂ ਤਾਂ ਸਾਡੀ ਜਿੱਤ ਯਕੀਨੀ ਹੈ। ਅੱਜ ਨਹੀਂ ਤਾਂ ਕੱਲ੍ਹ ਸਰਕਾਰਾਂ ਨੂੰ ਇਹ ਮੰਨਣਾ ਹੀ ਪਊਗਾ, ਕਿਉਂਕਿ ਕਿਸਾਨ ਇੱਕ ਜਿਹੜਾ ਰੀੜ੍ਹ ਦੀ ਹੱਡੀ ਹੈ, ਤੋ ਇਹਨਾਂ ਦੀਆਂ ਮੰਗਾਂ ਸਰਕਾਰ ਨੂੰ ਮੰਨ ਲੈਣੀ ਚਾਹੀਦੀ।
ਠੀਕ ਹੈ ਜੀ।
ਧੰਨਵਾਦ।